ਇੰਗਲੈਂਡ ਦੇ ਵਿੱਚ ਲਾਅ ਮੇਕਰਸ ਨੇ ਇੱਕ ਬਿੱਲ ਪਾਸ ਕਰ ਦਿੱਤਾ, ਜਿਹਦੇ ਵਿੱਚ ਲੀਗਲ ਕਰ ਦਿੱਤਾ ਗਿਆ ਆ ਵੀ ਜੇ ਕੋਈ ਟਰਮੀਨਲੀ ਇਲ ਹੈਗਾ ਆ ਤੇ ਉਹਦੇ ਕੋਲ 6 ਮਹੀਨੇ ਤੋਂ ਘੱਟ ਦਾ ਸਮਾਂ ਜੀਣ ਦਾ, ਤੇ ਉਹ ਉਸ ਨੂੰ ਜਿਹੜਾ ਅਸਿਸਟੈਂਟ ਡਾਈਂਗ ਜਿੱਦਾਂ ਉਹਦੀ ਹੈਲਪ ਕੀਤੀ ਜਾ ਸਕਦੀ ਜੇ ਉਹ ਪਹਿਲਾਂ ਮਰਨਾ ਚਾਹੁੰਦਾ ਹੈਗਾ। ਇਹ ਕੱਲ੍ਹ ਹੀ ਜਿਹੜਾ ਆ ਲਾ ਮੇਕਰਸ ਨੇ VOTING Bhai house of Commons ਦੇ ਵਿੱਚ, 330 ਇਸ ਦੇ ਹੱਕ ਦੇ ਵਿੱਚ ਸੀ ਵੀ ਹਾਂ ਇੱਦਾਂ ਹੋਣਾ ਚਾਹੀਦਾ, ਤੇ 275 ਜੋ ਸੀਗੇ ਉਹ ਇਸ ਦੇ ਅਗੇਂਸਟ ਸੀਗੇ। ਸੋ ਇਸ ਤੋਂ ਪਹਿਲਾਂ ਕਈ ਮੁਲਕਾਂ ਦੇ ਵਿੱਚ ਅਸਿਸਟਡ ਡਾਈਂਗ ਜੋ ਹੈਗਾ ਆ, ਯੂਰਪੀਅਨ ਮੁਲਕਾਂ ਦੇ ਵਿੱਚ ਵੀ ਆ, ਕੈਨੇਡਾ ਦੇ ਵਿੱਚ ਵੀ ਆ, ਸਾਡੇ ਆਪਣੇ ਮੁਲਕ ਅਮਰੀਕਾ ਦੀਆਂ 10 ਸਟੇਟਾਂ ਤੇ ਡਿਸਟ੍ਰਿਕਟ ਆਫ ਕੋਲੰਬੀਆ ਦੇ ਵਿੱਚ ਵੀ ਹੈਗਾ। ਜੋ ਬਿੱਲ ਪਾਸ ਕੀਤਾ ਗਿਆ ਹੈ ਸ਼ੁੱਕਰਵਾਰ ਨੂੰ, ਇਹਦਾ ਮਤਲਬ ਇਹ ਆ ਵੀ ਜਿਹੜੇ ਐਪਲੀਕੈਂਟਸ ਆ, ਜਿਹੜਾ ਅਰਲੀ ਮਰਨਾ ਚਾਹੁੰਦਾ ਹੈਗਾ, ਉਹ 18 ਸਾਲ ਤੋਂ ਉੱਤੇ ਹੋਣਾ ਚਾਹੀਦਾ ਆ ਤੇ ਉਸ ਨੂੰ ਕੋਈ ਨਾ ਕੋਈ ਜਿਹੜੀ ਟਰਮੀਨਲ ਇਲਨੈਸ ਹੋਣੀ ਚਾਹੀਦੀ ਹੈ, ਡਾਇਗਨੋਸ ਉਹਦੇ ਨਾਲ ਹੋਣਾ ਚਾਹੀਦਾ ਹੈ ਤੇ 6 ਮਹੀਨੇ ਦਾ ਸਮਾਂ ਉਹਦਾ ਜਿਹੜਾ ਜੀਣ ਵਾਲਾ ਹੋਣਾ ਚਾਹੀਦਾ।
ਹੂੰ ਹੂੰ
ਕੀ ਆ ਵੀ ਬਹੁਤ ਵਾਰ ਬੰਦੇ ਦੁਖੀ ਬਹੁਤ ਹੁੰਦੇ ਆ ਵੀ ਉਹ ਕਹਿੰਦੇ ਵੀ ਹੋਰ ਕੋਈ ਚਾਰਾ ਨਹੀਂ ਹੈਗਾ, ਸੋ ਉਸ ਤੋਂ ਤਾਂ ਚੰਗਾ ਆ ਵੀ ਪਹਿਲਾਂ ਹੀ ਜਿਹੜਾ ਆ ਆਪਣੇ ਆਪ ਨੂੰ ਮਾਰ ਲਿਆ ਜਾਵੇ ਜਾਂ ਡਾਕਟਰ ਉਹਦੀ ਹੈਲਪ ਕਰਨ।
ਹੂੰ ਹੂੰ
ਦੋ ਡਾਕਟਰ ਤੇ ਇੱਕ ਜੱਜ, ਉਹਨਾਂ ਨੂੰ ਅਪਰੂਵ ਕਰਨਾ ਪਊਗਾ ਪੇਸ਼ੈਂਟਸ ਨੂੰ ਜੇ ਉਹ ਆਪਣੀ ਲਾਈਫ ਨੂੰ ਐਂਡ ਕਰਨਾ ਚਾਹੁੰਦੇ ਹੈਗੇ ਆ। ਤੇ ਜਿਹੜੀ ਫੇਟਲ ਡਰੱਗ ਆ ਉਹ ਸੈਲਫ ਐਡਮਿਨਿਸਟਰਡ ਹੋਊਗੀ। ਇਹ ਵੀ ਸਰੋਤਿਆਂ ਨੂੰ ਦੱਸਦੇ ਜਾਈਏ, ਉੱਥੇ ਇੰਗਲੈਂਡ ਦੇ ਵਿੱਚ ਸਿੱਖਾਂ ਨੇ ਤੇ ਮੁਸਲਮਾਨਾਂ ਨੇ ਇਸ ਬਿੱਲ ਦਾ ਬਹੁਤ ਵਿਰੋਧ ਕੀਤਾ ਸੀ, ਕਿਉਂਕਿ ਆਪਾਂ ਇਹ ਸੋਚਦੇ ਹਾਂ ਵੀ ਜਿਹੜਾ ਜੰਮਣਾ ਤੇ ਮਰਨਾ ਜਿਹੜਾ ਆ ਉਹ ਰੱਬ ਦੇ ਹੱਥ ਦੇ ਵਿੱਚ ਹੈਗਾ ਤੇ ਉਸ ਨੂੰ ਵੀ ਪਤਾ ਹੈ ਵੀ ਕਿਸ ਟਾਈਮ ਬੰਦੇ ਨੇ ਜੰਮਣਾ ਤੇ ਕਿਸ ਟਾਈਮ ਬੰਦੇ ਨੇ ਮਰਨਾ ਹੈਗਾ ਆ। ਪਰ ਇਹ ਜਿਹੜਾ ਬਿੱਲ ਆ, ਲੇਬਰ ਪਾਰਟੀ ਦੇ ਮੈਂਬਰ ਪਾਰਲੀਮੈਂਟ ਕਿਮ ਲੀਡਬੀਟਰ ਉਹ ਇਸ ਨੂੰ ਲੈ ਕੇ ਆਏ ਸੀਗੇ ਤੇ ਇਹ ਬਿੱਲ ਹੁਣ ਇੰਗਲੈਂਡ ਦੇ ਵਿੱਚ ਪਾਸ ਹੋ ਗਿਆ ਹੈ।
ਜੀ ਬਿਲਕੁਲ, ਇਸ ਦੀ ਚਰਚਾ ਲੰਮੇ ਸਮੇਂ ਤੋਂ ਕਈ ਮੁਲਕਾਂ 'ਚ, ਜਿੱਦਾਂ ਤੁਸੀਂ ਦੱਸਿਆ ਹਰਜੋਤ ਸਿੰਘ ਜੀ, ਚੱਲਦੀ ਰਹੀ ਆ। ਪਰ ਇਹ ਆ ਨਾ, ਇਹਦੇ ਵਿੱਚ ਕੋਈ ਗਲਤ ਇਸ ਦਾ ਫਾਇਦਾ ਨਾ ਚੱਕੇ, ਇਸ ਲਈ ਜਿਹੜੇ ਡਾਕਟਰ, ਜੱਜ, ਉਹ ਉਹਨਾਂ ਨੇ ਇੱਕ ਸੇਫ ਗਾਰਡ ਜਾਂ ਗਾਰਡ ਰੇਲਸ ਜਿਹੜੀਆਂ ਉਹ ਲਗਾਈਆਂ ਨੇ ਵੀ ਵਾਕਿਆ ਜਿਹਨੂੰ ਜਿਹੜਾ ਉਹ ਚੀਜ਼ ਆ ਉਹ ਲੋੜ ਆ। ਬਹੁਤ ਸਾਰੇ ਲੋਕ, ਆਪਾਂ ਨੂੰ ਪਤਾ ਹੈ ਹਰਜੋਤ ਸਿੰਘ ਜੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਇਹ ਜਿਹੜਾ ਵਿਸ਼ਾ ਇੱਕ ਇੱਦਾਂ ਦਾ ਆ, ਬਹੁਤ ਸੰਵੇਦਨਸ਼ੀਲ ਆ। ਸੋ ਜਿਹੜੇ ਸੁਣਨ ਵਾਲੇ ਆ, ਕਿਉਂਕਿ ਇਹ ਸੁਸਾਈਡ ਮਰਨ ਦੇ ਨਾਲ ਜੁੜਿਆ ਆ, ਜੇ ਕਿਸੇ ਨੂੰ ਇੱਦਾਂ ਦੀ ਮਨ ਦੇ ਵਿੱਚ ਸੋਚ ਆ ਤੇ ਉਸ ਨੂੰ ਤੁਰੰਤ ਜਿਹੜੀ ਉਹ ਹੈਲਪ ਲੈਣੀ ਚਾਹੀਦੀ ਆ। ਸੋ ਇੱਦਾਂ ਦੇ ਲੋਕ ਵੀ ਇਸ ਚੀਜ਼ ਦੇ ਵੱਲ ਨੂੰ ਨਾ ਵੱਧ ਜਾਣ, ਇਸ ਲਈ ਇਹਨਾਂ ਨੇ ਜਿਹੜਾ ਡਾਕਟਰ ਦਾ 6 ਮਹੀਨੇ ਦਾ ਟਰਮੀਨਲੀ ਇਲ ਦਾ ਮਤਲਬ ਇਹ ਹੁੰਦਾ ਹੈ ਵੀ ਜਿਸ ਦੇ ਬਚਣ ਦਾ ਕੋਈ ਚਾਂਸ ਨਹੀਂ ਆ, ਉਸ ਦੀ ਜਿਹੜੀ ਮੌਤ ਆ ਨਿਸ਼ਚਿਤ ਆ।
ਉੱਦਾਂ ਤਾਂ ਸਾਰਿਆਂ ਦੀ ਮੌਤ ਨਿਸ਼ਚਿਤ ਆ, ਪਰ ਇਹ ਆ ਵੀ ਡਾਕਟਰੀ ਰੂਪ ਦੇ ਵਿੱਚ ਵੀ ਜਿਹੜੀ ਆ ਉਹ ਚੀਜ਼ ਨੂੰ ਮੰਨ ਲਿਆ ਜਾਂਦਾ ਆ। ਸੋ ਉਸ ਹਿਸਾਬ ਦੇ ਨਾਲ ਨਾਲ ਆ। ਸੋ ਨੈਸ਼ਨਲ ਹੈਲਥ ਸਰਵਿਸ ਦੇ ਦੁਆਰਾ ਇਹ ਹੁਣ ਉਸ ਨੂੰ ਬੇਸਿਕਲੀ ਹੈਲਪ ਕਰਨਗੇ ਉਹਨਾਂ ਲੋਕਾਂ ਨੂੰ। ਆਪਣੇ ਗੁਆਂਢੀ ਸੂਬੇ ਦੇ ਵਿੱਚ ਵੀ, ਮੈਨੂੰ ਲੱਗਦਾ ਔਰੇਗਨ ਦੇ ਵਿੱਚ ਵੀ ਇੱਥੋਂ ਕਈ ਲੋਕ ਇੱਦਾਂ ਦੀਆਂ ਨਿਊਜ਼ ਆਉਂਦੀਆਂ ਰਹੀਆਂ ਵੀ ਉਹ California ਤੋਂ ਹੋਰ ਸੂਬਿਆਂ ਦੇ ਵਿੱਚ ਜਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਵੱਲ ਨੂੰ ਆ, ਕਿਉਂਕਿ ਹਾਲਾਤ ਜਿਹੜੇ ਉਹ ਕਈ ਵਾਰੀ ਚੰਗੇ ਨਹੀਂ ਹੁੰਦੇ ਲੋਕਾਂ ਦੇ। ਬਹੁਤ ਵਾਰੀ ਜਿਹੜਾ ਪੇਸ਼ੈਂਟ ਆ ਖੁਦ ਵੀ ਪਰੇਸ਼ਾਨ ਹੋਇਆ ਹੁੰਦਾ ਆ, ਪਰਿਵਾਰ ਦੇ ਨਾਲ ਵੀ, ਪਰਿਵਾਰ ਦੇ ਲਈ ਵੀ ਔਖਾ, ਉਹਦੇ ਲਈ ਵੀ ਜਿਹੜਾ ਉਹ ਔਖਾ ਹੋਇਆ ਹੁੰਦਾ। ਸੋ ਇਸ ਪਾਸੇ ਵੱਲ ਨੂੰ ਇਹ ਜਿਹੜਾ ਆ, ਇਹ ਆਪਣੀ ਤਰ੍ਹਾਂ ਦਾ ਕਹਿ ਸਕਦੇ ਆ ਵੀ ਮੁਲਕ ਭਰ ਦੇ ਵਿੱਚ ਇਹ ਪਾਸ ਕਰਨ ਵਾਲਾ ਇੱਕ ਨਿਵੇਕਲੀਆਂ ਜਿਹੀਆਂ ਜਿਹੜੀਆਂ ਚੀਜ਼ਾਂ, ਉਹਦਾ ਨਿਊਜ਼ੀਲੈਂਡ ਵਾਲਿਆਂ ਨੇ ਵੀ ਕੁਛ ਅਜਿਹਾ ਹੀ ਕਈ ਸਾਲ ਪਹਿਲਾਂ ਜਿਹੜਾ ਉਹ ਕੀਤਾ ਸੀਗਾ।
ਜਾਂ ਸਰੋਤੇ ਨੂੰ ਯਾਦ ਹੋਊਗਾ, ਇੱਕ ਅਮਰੀਕਾ ਦੇ ਵਿੱਚ ਔਰੇਗਨ ਦੇ ਵਿੱਚ ਡਾਕਟਰ ਸੀ, ਬਹੁਤ ਮਸ਼ਹੂਰ ਹੋਇਆ ਸੀ, ਜਿਹਨੂੰ ਡਾਕਟਰ ਡੈਥ ਕਰਕੇ ਜਾਣਿਆ ਗਿਆ ਸੀ, ਜੈਕ ਕਬੋਰਕੀਅਨ। ਉਸ ਨੇ ਕਈ ਲੋਕਾਂ ਨੂੰ ਜਿਹੜਾ ਆ, ਕਹਿੰਦੇ ਲਗਭਗ 130 ਦੇ ਕਰੀਬ ਜੋ ਪੇਸ਼ੈਂਟ ਸੀਗੇ ਟਰਮੀਨਲੀ ਇਲ, ਉਹਨਾਂ ਨੂੰ ਹੈਲਪ ਕੀਤੀ ਸੀ ਉਹਨਾਂ ਦੇ ਮਰਨ ਦੇ ਵਿੱਚ, ਤੇ ਉਸ ਨੂੰ 1999 ਦੇ ਵਿੱਚ ਕਨਵਿਕਟ ਵੀ ਕੀਤਾ ਗਿਆ ਸੀ ਡਾਕਟਰ ਜੈਕ ਕਬੋਰਕੀਅਨ ਨੂੰ, ਤੇ ਉਹਦਾ ਨਾਮ ਡਾਕਟਰ ਡੈਥ ਕਰਕੇ ਰੱਖਿਆ ਗਿਆ ਸੀਗਾ। ਉਹਦਾ ਮੇਨ ਪਰਪਸ ਇਹ ਸੀ, ਕਹਿੰਦਾ ਵੀ dying is not a crime.
ਹੂੰ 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 ਜੀ ਜੀ ਬਿਲਕੁਲ।